ਇਹ ਦਸਤਾਰ ਹੈ ਪੰਜਾਬ ਪੁਲਿਸ ਦਾ ਮਾਣ ਹੈਗਾ ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ੱਕਤ ਦੇ ਨਾਲ ਉਹਨੂੰ ਪੜਿਆ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਇਸ ਦੁਨੀਆਂ 'ਚ ਨਹੀਂ ਰਹੀ ਇਸ ਟਾਈਮ ਉਹ ਇਹ ਦਸਤਾਰ ਜਿਹੜੀ ਇਹ ਪਿਛਲੇ ਬਰੇਡੇਗੀ ਇਸ ਸੀਟ ਦੇ ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਹੀ ਡੇਕ ਪਿਆ ਹੈ ਉਸ ਜਰਨ ਮੁਲਾਜ਼ਮ ਨੂੰ ਗੱਡੀ ਦੇ ਵਿੱਚ ਹੀ ਪਿਆ ਰਿਆ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮੁਲਾਜ਼ਮ ਗੱਡੀ 'ਚ ਮੇਰੀ ਜੇ ਪਿਆ ਰਿਆ ਹੈ ਜੀ ਨਾ ਮਨੂਨਾਰ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਹਾ ਲੈ ਜਨਾ ਵਾ ਮੈਂ ਕਹਾ ਕੀਤਾ ਕੀ ਨੇ ਮੈਂ ਕਹਾ ਮੋਬਾਈਲ ਮੁੰਗਲ ਹੋਇਆ ਕਹਿੰਦਾ ਕੁਛ ਨਹੀਂ ਕੋਈ ਨਹੀਂ ਕਹਿੰਦਾ ਦੱਸਦੇ ਆ ਸਰ ਮੇਰਾ ਨਾਮ ਭਜਿੰਦਰ ਸ਼ਰਮਾ ਜੀ ਪਰ ਜਿੱ ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ ਚ ਉਹਨੂੰ ਤੁਸੀਂ ਇਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੀ ਕੀ ਸੀ ਸਾਰਾ ਵਾਕਿਆ ਸਰ ਮੈਂ ਹਸਨਪੁਰ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੂੰ ਹੂੰ ਮੈਂ ਸੋਚਿਆ ਮੈਨੂੰ ਪਤਾ ਨਹੀਂ ਕੀ ਆਇਗਲ ਚੋਰੀਆਂ ਬਹੁਤ ਹੋ ਰਹੀਆਂ ਐ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਕੇ ਭੱਜਿਆ ਹੈ ਮੈਂ ਕਹਾ ਮੈਨੂੰ ਬੱਦੇ ਨੂੰ ਫੜ ਲੈਣਾ ਕੇ ਇਹ ਚੀਜ਼ ਬਚ ਜੇਗੀ ਹੂੰ ਹੂੰ ਮੈਂ ਭੱਜ ਗਏ ਮੈਂ ਅੱਗੇ ਸਾਂ ਮੈਂ ਗੱਡੀ ਰੋਕ ਕੇ ਨੂੰ ਮਾਰਿਆ ਭੱਜ ਗਏ ਤੇ ਮੈਨੂੰ ਚੋਰ ਨੂੰ ਮੈਂ ਫੜ ਲਿਆ ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਮੁਲਾਜ਼ਮ ਸੀ ਉਹ ਭੱਜ ਕੇ ਆ ਰਿਹਾ ਸੀ ਮਗਰ ਉਹਨਾਂ ਦਾ ਸਾਹ ਬੜਾ ਚੜਿਆ ਹੈ ਮੁਲਾਜ਼ਮ ਨੂੰ ਕਿਉਂਕਿ ਉਹ ਪਜਾ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਹੈ ਕਿ ਉਹ ਬਿਆ ਪਿਆ ਇਹ ਕੋ ਬੋਲਿਆ ਨਹੀਂ ਜਾ ਰਿਹਾ ਮੈਂ ਕਿਹਾ ਭਾਈ ਆ ਕਿਨਾਂ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਹਾ ਤੇ ਲੈ ਜੰਨਾ ਵਾ ਮੈਂ ਕਹਾ ਕੀਤਾ ਕਿ ਨੇ ਮੈਂ ਕਹਾ ਮੋਬਾਈਲ ਮੁੰਗਲ ਖੋਇਆ ਕਹਿੰਦਾ ਕੁਛ ਨਹੀਂ ਕੋਈ ਨਹੀਂ ਕਹਿੰਦਾ ਦੱਸਦੇ ਆ ਉਹਦੇ ਕੋਲ ਬੋਲਿਆ ਵੀ ਨਹੀਂ ਜਾ ਰਹਾ ਹੈ ਮੁਲਾਜ਼ਮ ਕੋ ਜਿਸ ਤਰੀਕੇ ਮੈਂ ਸਿਵਲਸਤਾਲ ਦਾ ਮੈਂ ਮੋੜ ਕਟਿਆ ਹੈ ਤਾਂ ਮੁਲਾਜ਼ਮ ਬਿਓਸ਼ ਹੋ ਕੇ ਡੇਕ ਪਿਆ ਥਲੇ ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਪਿਛਲੇ ਬਨੇ ਡੇਗੀ ਸੀ ਸੀਟ ਦੇ ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡੇਕ ਪਿਆ ਮੈਂ ਵੇਖਿਆ ਯਾਰ ਮੁਲਾਇਮ ਡੇਗਿਆ ਹੈ ਤੇ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਵਿੱਚੋਂ ਦੀ ਅੱਛਾ ਪਿੱਛੋਂ ਦੀ ਬਾਹ ਪੱਜਿਆ ਹੈ ਹੂੰ ਇਹਨੂੰ ਮੈਨੂੰ ਬੰਦਾ ਇਹ ਪਤਾ ਨਹੀਂ ਮੈਂ ਭੱਜ ਗਿਆ ਐ ਮੈਂ ਉਤਰ ਗਿਆ ਪੱਜਾ ਦੇ ਮਗਰ ਉਸ ਦੌਰਾਨ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੇ ਹੀ ਇਧਰੋਂ ਨਹੀਂ ਮਤਰਾ ਐ ਸਾਈਡ ਦਾ ਨਹੀਂ ਹੂੰ ਉਥੇ ਮੋਟਰਸਾਈਕਲ ਖੜੇ ਹੀ ਸਾਈਕਲਾਂ ਵਾਲੀ ਦੁਕਾਨਾ ਗਿਆ ਉਹਦੇ ਚ ਮੇਰੀ ਜੈਕਟ ਫਸ ਗਈ ਹੂੰ ਹੂੰ ਉਹਦੇ ਹੈਂਡਲ ਦੇ ਵਿੱਚ ਉਸ ਦੌਰਾਨ ਮੇਰੀ ਜੈਕਟ ਵੀ ਫਟ ਗਈ ਮਗਰ ਮੈਂ ਕਹਾ ਯਾਰ ਇਹਨੂੰ ਇਹ ਮਲਾਜਮ ਬੇਹੋਸ਼ ਹੋ ਗਿਆ ਮੈਂ ਕਹਾ ਇਹਨੂੰ ਕੁਸ਼ ਹੋ ਗਿਆ ਤੇ ਮੈਂ ਕਹਾ ਨਾ ਪਏ ਉਹਦੀ ਮਿਹਨਤ ਨਾ ਬਕਾਰ ਜਾਵੇ ਮੈਂ ਫਿਰ ਮੈਂ ਦੁਬਾਰਾ ਮੈਂ ਭੱਜਿਆ ਮੋ ਦੇ ਚੋਰ ਦੇ ਮਗਰ ਮੈਂ ਉਨ ਨੂੰ ਮੈਂ ਕਾਬੂ ਕੀਤਾ ਜਾ ਕੇ ਮੈਂ ਨੈਸ਼ਨਲ ਮਾਰਕੀਟ ਹੈ ਕੀ ਪਟਾਰੀ ਪੁਲ ਤੋਂ ਪਹਿਲਾਂ ਮੈਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ ਉਹਨੂੰ ਚੋਰ ਨੂੰ ਉਤੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ 5-7 10 ਮਿੰਟ ਲੱਗ ਹੀ ਗਏ ਨੇ ਭਾਈ ਜਾਣਾ ਜਾਣਾ ਦੇ ਵਿੱਚ ਜੀ ਉਸ ਦੌਰਾਨ ਮਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮਲਾਜ਼ਮ ਗੱਡੀ ਜੇ ਮੇਰੀ ਜੇ ਪਿਆ ਰਿਹਾ ਹੈ ਜੀ ਮੈਂ ਆਇਆ ਵਾਂ ਮੈਂ ਕਿਹਾ ਯਾਰ ਫੇਰ ਮੈਂ ਆ ਵੇਖਿਆ ਯਾਰ ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ ਮੈਂ ਕਿਹਾ ਉਹਨੂੰ ਨਾ ਕੁਝ ਹੋ ਜੇ ਉਹਨੂੰ ਫਿਰ ਮੈਂ ਗੱਡੀ ਵਿੱਚ ਸਟਾਰਟ ਕੀਤੀ ਮੈਂ ਐਮਰਜੈਂਸੀ 'ਚ ਭਜਾਈ ਐਮਰਜੈਂਸੀ 'ਚ ਗੱਡੀ ਲਾ ਕੇ ਸਿਲੋ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਕਾਪਰੋਲਾ ਪਾ ਕੇ ਤੇ ਮੈਂ ਸਟੀਚਰ ਮੈਂ ਆਹ ਭੱਜ ਕੇ ਰਨਿੰਗ ਕੀਤੀ ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟੀਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕੰਮ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਐ ਮੋਰ ਜਿਹੜੀ ਦਸਤਾਰ ਤੁਹਾਡੇ ਕੋ ਪਈਏ ਦਸਤਾਰ ਤੁਸੀਂ ਇਹ ਸਰ ਇਹ ਦਸਤਾਰ ਇਹ ਪੰਜਾਬ ਪੁਲਿਸ ਦਾ ਮਾਣ ਹੈਗਾ ਇਹ ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ੱਕਤ ਦੇ ਨਾਲ ਉਹਨੂੰ ਪੜਿਆ ਪਰ ਮੈਨੂੰ ਬਹੁਤ ਅਫਸੋਸ ਲੱਗਣ ਰਿਹਾ ਵੀ ਉਹ ਇਸ ਦੁਨੀਆ 'ਚ ਨਹੀਂ ਰਹੀ ਇਸ ਟਾਈਮ ਉਹਨੇ ਦਸਤਾਰ ਇਹ ਦਸਤਾਰ ਮੈਂ ਜੋ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਿਰੇ ਮੈਂ ਆਪ ਖੁਦ ਦੇ ਕੇ ਆਵਾਂਗਾ ਇਸ ਬੁਰਦਾਰੀ ਕਰਕੇ ਆਵਾਂਗਾ ਹਾਂਜੀ ਉਸ ਵਾਰ ਮੈਂ ਜਾਣਾ ਸੀ ਸਿਵਲ ਹਸਪਤਲ ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਇਹ ਜਿੰਦੇ ਹੁੰਦੇ ਤੇ ਮੈਂ ਆਪਣੇ ਅਤੀ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ ਹੂੰ ਕਿਉਂਕਿ ਉਹਨਾਂ ਨੇ ਮਾਨ ਸਨਮਾਨ ਇਹਨਾਂ ਦਾ ਜੀ ਆ ਵੀ ਠੀਕ ਹੈ ਤੇ ਹੁਣ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ ਬਹੁਤ ਅਫਸੋਸ ਹੈ ਜੀ ਹੂੰ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੋਗੇ ਹਾਂ ਜੀ ਸਰ ਕਮਿਸ਼ਨਰ ਸਾਹਿਬ ਦੇ ਸਪੇਸ਼ ਹੋ ਕੇ ਤੇ ਆਪਾਂ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਠੀਕ ਹੈ ਕ੍ਰਿੰਗ ਆਪਰੇਸ਼ਨ ਗੋਡਿਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋੰਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਟੀਵੀ ਦੇਖਿਆ ਜਾ ਸਕਦਾ ਹੈ ਵਾਈਲਡਵਾਈ ਤੁਸੀਂ ਸਾਨੂੰ ਐਮਾਜ਼ਾਨ ਫਾਇਰ ਟੀਵੀ ਡੇਲੀ ਹੰਟ ਤੇ ਇਹ ਬਾਬਾਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵਡੇ ਆਈਪੀਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣਕ ਜੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ